ਪੰਜਾਬ ਸਰਕਾਰ ਅੱਜ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਬਜਟ ਪੇਸ਼ ਕਰੇਗੀ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਜਾਵੇਗਾ। ਵਿਕਾਸ ਨੂੰ ਧਿਆਨ ਵਿੱਚ ਰੱਖਦੇ ਹੋਏ ਬਦਲਾਅ ਤੇ ਆਧਾਰਿਤ ਹੋਵੇਗਾ ਇਹ ਬਜਟ। ਬਦਲਦਾ ਪੰਜਾਬ ਤੇ ਹੋ ਸਕਦਾ ਹੈ ਬਜਟ ਦਾ ਰੋਡ ਮੈਪ। ਬਜਟ 'ਚ ਸਿੱਖਿਆ, ਸਿਹਤ ਦੇ ਨਾਲ ਨਸ਼ਾ ਖਤਮ ਕਰਨ ਤੇ ਰਹੇਗਾ ਜ਼ੋਰ। ਆਪ ਸਰਕਾਰ ਬਜਟ 'ਚ ਨਸ਼ੇ ਤੇ ਸਖਤ ਨਜ਼ਰ ਆਉਣ ਵਾਲੀ ਹੈ। ਬਜਟ 'ਚ ਨਸ਼ੇ ਨੂੰ ਰੋਕਣ ਤੇ ਦਿਖੇਗਾ ਖਾਸ ਅਸਰ। ਦੱਸ ਦਈਏ ਕਿ ਬਜਟ ਵਿੱਚ ਪਹਿਲੀ ਵਾਰ ਡਰੱਗ ਸੈਂਸਸ ਤੇ ਵੀ ਹੋ ਸਕਦੀ ਹੈ ਗੱਲ। ਆਪ ਕੁਝ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਰੈਲੀ ਦੇ ਵਿੱਚ ਡਰੱਗ ਸੈਂਸਸ ਦੀ ਗੱਲ ਕਹੀ ਗਈ ਸੀ। ਉੱਥੇ ਹੀ ਬਾਰਡਰ ਤੇ ਆਉਣ ਜਾਣ ਵਾਲਿਆਂ ਨੂੰ ਨਸ਼ੇ ਨੂੰ ਰੋਕਣ ਦੇ ਲਈ ਹੋਮਗਾਰਡ ਦੀਆਂ ਵੀ ਨਿਯੁਕਤੀਆਂ ਹੋ ਸਕਦੀਆਂ ਨੇ। ਨਸ਼ੇ ਦੀ ਰੋਕਥਾਮ ਲਈ ਵੱਖ ਤੋਂ ਬਜਟ ਪੇਸ਼ ਕੀਤਾ ਜਾ ਸਕਦਾ ਹੈ। ਪੰਜਾਬ ਸਰਕਾਰ ਐਮਰਜੈਂਸੀ ਰਿਸਪਾਂਸ ਵਹੀਕਲ ਦੀ ਗਿਣਤੀ ਵਧਾ ਸਕਦੀ ਹੈ ਤੇ ਐਮਰਜੈਂਸੀ ਨੰਬਰ ਇੱਕ ਸੌ ਬਾਰਾਂ ਨੂੰ ਮਜ਼ਬੂਤ ਕਰਨ ਦੇ ਲਈ ਬਜਟ ਵਿੱਚ ਖਾਸ ਪ੍ਰਾਵਧਾਨ ਰਹੇਗਾ। ਤੇ ਉੱਥੇ ਹੀ ਇਸ ਬਜਟ ਵਿੱਚ ਪੰਜਾਬ ਦੇ ਹਰ ਪਰਿਵਾਰ ਨੂੰ ਸਿਹਤ ਦੀ ਗਰੰਟੀ ਵੀ ਮਿਲ ਸਕਦੀ ਹੈ। ਸੀਐਮ ਮਾਨ ਸਿਹਤ ਯੋਜਨਾ ਨੂੰ ਲੈ ਕੇ ਵੱਡਾ ਐਲਾਨ ਕਰ ਸਕਦੇ ਨੇ। ਪੰਜਾਬ ਵਿੱਚ ਰਹਿਣ ਵਾਲੇ ਹਰ ਪਰਿਵਾਰ ਤੱਕ ਇਸ ਯੋਜਨਾ ਦਾ ਫਾਇਦਾ ਪਹੁੰਚੇਗਾ। ਹਰ ਪਰਿਵਾਰ ਨੂੰ ਲੱਖਾਂ ਰੁਪਏ ਦਾ ਫਾਇਦਾ ਹੋ ਸਕਦਾ ਹੈ।